ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਬਾਸਮਤੀ ਦੇ ਉੱਪਰ Export Duty ਘਟਾਉਣ ਦੇ ਲਈ ਅਪੀਲ ਕੀਤੀ ਹੈ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਦੱਸਿਆ ਹੈ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਭਾਰਤ ਵੱਲੋਂ Export Duty ਜੋ ਲਾਈ ਜਾਂਦੀ ਹੈ $950 ਹੈ ਤੇ ਪਾਕਿਸਤਾਨ ਦੇ ਵੱਲੋਂ ਜੋ Export Duty ਲਾਈ ਜਾਂਦੀ ਹੈ ਉਹ $750 ਹੈ। ਇਸ ਕਰਕੇ ਪਾਕਿਸਤਾਨ ਦੇ ਵਿੱਚੋਂ ਬਾਸਮਤੀ ਜ਼ਿਆਦਾ ਖਰੀਦਿਆ ਜਾ ਰਿਹਾ ਹੈ, ਜਿਸ ਕਰਕੇ ਭਾਰਤੀ ਕਿਸਾਨਾਂ ਦਾ ਬਾਸਮਤੀ ਘੱਟ ਖਰੀਦਿਆ ਜਾ ਰਿਹਾ ਹੈ, ਜਿਸ ਦਾ ਨੁਕਸਾਨ ਸਿੱਧਮ ਸਿੱਧੇ ਭਾਰਤ ਦੇ ਕਿਸਾਨਾਂ ਨੂੰ ਹੋ ਰਿਹਾ ਹੈ। ਸਰਵਣ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਕਿ ਬਾਸਮਤੀ ਦੇ ਉੱਤੇ Export Duty ਘਟਾਈ ਜਾਵੇ।
ਪੰਜਾਬ ਸਰਕਾਰ ਦਾ ਕਹਿਣਾ ਸੀ ਵੀ ਪੰਜਾਬ ਸਰਕਾਰ ਮਾਰਕੀਟ ਵਿੱਚ ਆਊਗੀ। ਮੁੱਖ ਮੰਤਰੀ ਪੰਜਾਬ ਦਾ ਤੁਸੀਂ ਬਿਆਨ ਸੁਣਿਆ ਹੋਣਾ ਵੀ ਮਿਨੀਮਮ ਘੱਟ ਤੋਂ ਘੱਟ ਰੇਟ ਤੋਂ ਘੱਟ ਅਸੀਂ ਬਾਸਮਤੀ ਨਹੀਂ ਵਿਕੀ ਜਾਂਦੇ, ਕਿਸਾਨ ਇਹ ਬਾਸਮਤੀ ਲਾਉਣ ਤਾਂ ਜੋ ਪੰਜਾਬ ਦਾ ਪਾਣੀ ਬਚ ਸਕੇ। ਪਰ ਹੁਣ ਜੋ ਅਸੀਂ ਦੇਖ ਰਹੇ ਹਾਂ, ਜਿਹੜੀ ਕੇਂਦਰ ਨੇ ਸ਼ਿਪਮੈਂਟ ਐਰਕੀ $950 ਪ੍ਰਤੀ ਟਨ ਲਾਈ ਸੀ, ਉਹਦੇ ਕਰਕੇ ਸਾਡੇ ਇਧਰ ਦੇਸ਼ ਵਾਲੇ ਆਪਣੇ ਪੰਜਾਬ ਦੇ ਵਿੱਚ ਬਾਸਮਤੀ ਦੇ ਰੇਟ ਡਿੱਗੇ ਨੇ, ਜਦਕਿ ਜਿਹੜਾ ਪਾਕਿਸਤਾਨ ਦਾ ਪੰਜਾਬ ਆ, ਬਾਸਮਤੀ ਸੈਕੰਡਲੀ ਵਰਲਡ ਵਿੱਚ ਉੱਥੇ ਹੁੰਦੀ ਆ, ਉਹਨਾਂ ਨੇ $750 ਰੱਖਿਆ ਪ੍ਰਤੀ ਟਨ। ਉਹਨਾਂ ਦੀ ਮਾਰਕੀਟ ਉਧਰ ਵਪਾਰੀ ਸਾਰਾ ਜਾ ਰਿਹਾ, ਉੱਥੇ ਬਾਸਮਤੀ ਮਹਿੰਗੀ ਵਿਕ ਰਹੀ ਆ। ਤੇ ਅੱਜ ਅਸੀਂ ਖਬਰਾਂ ਸੁਣੀਆਂ ਸੀ ਵੀ ਕੇਂਦਰ ਸਰਕਾਰ ਨੇ ਵੀ ਜਿਹੜਾ ਵਾ ਕੀਮਤ ਕੰਟਰੋਲ ਆਡਿਟ ਇਹਨੂੰ ਵਾਪਸ ਲਿਆ ਹੈਗਾ ਵਾ, ਪਰ ਸਾਡੇ ਕੋਲ ਪੁਸ਼ਟੀ ਨਹੀਂ ਹੈਗੀ ਵੀ ਉਹ ਕਿੰਨਾ ਕੀਤਾ। ਅਸੀਂ ਚਾਹੁੰਦੇ ਸੀ $700 ਪ੍ਰਤੀ ਟਨ ਕੀਤਾ ਜਾਵੇ ਤਾਂ ਜੋ ਬਾਸਮਤੀ ਦੇ ਰੇਟ ਕਿਸਾਨਾਂ ਨੂੰ ਮਿਲ ਸਕਣ। ਤਾਂ ਕੇਂਦਰ ਇਹ ਫੈਸਲਾ ਵੀ ਬਦਲੇ ਦੀ ਭਾਵਨਾ ਨਾਲ ਕਰ ਰਿਹਾ ਵੀ ਜੇ ਪਿਛਲੀ ਵਾਰ ਬਾਸਮਤੀ ਦਾ ਰੇਟ 4500 ਸੀਗਾ ਤੇ ਐਰਕੀ ਸਪੈਸ਼ਲ Export Duty ਵਧਾਉਣ ਦੀ ਕੀ ਲੋੜ ਸੀ? ਸਾਨੂੰ ਲੱਗਦਾ ਬਦਲੇ ਦੀ ਭਾਵਨਾ ਨਾਲ। ਤੇ ਪੰਜਾਬ ਸਰਕਾਰ ਨੇ ਵੀ ਉਹਤੇ ਤੇ ਕੋਈ ਰੋਸ ਜ਼ਾਹਰ ਨਹੀਂ ਕੀਤਾ, ਨਾ ਮੁੱਖ ਮੰਤਰੀ ਸਾਹਿਬ ਦਾ ਕੋਈ ਇਹਦੇ ਤੇ ਬਿਆਨ ਆਇਆ ਹੈਗਾ। ਜੇ ਪ੍ਰਧਾਨ ਮੰਤਰੀ ਸਾਹਿਬ ਅੱਜ ਕੁਰੂਕਸ਼ੇਤਰ ਆ ਹੀ ਰਹੇ ਨੇ ਤਾਂ ਕੁਰੂਕਸ਼ੇਤਰ ਤੋਂ ਮੈਨੂੰ ਲੱਗਦਾ 60 ਕਿਲੋਮੀਟਰ ਉਰਲੇ ਬੰਨੇ ਕੰਧ ਹੋਊਗੀ, ਉਹਨਾਂ ਨੂੰ ਬਾਰਡਰ ਦਾ ਦੌਰਾ ਕਰਨਾ ਚਾਹੀਦਾ। ਉਹ ਕੰਧ ਕੱਢੀ ਜਿਹੜੀ ਉਹਨਾਂ ਨੇ ਕੰਧ ਕੱਢੀ ਹੋਈ ਆ, ਦੇਖ ਲੈਣ ਵੀ ਕੀ ਹੈਲਦੀ ਡੈਮੋਕ੍ਰੇਸੀ ਵਾਸਤੇ ਇਹ ਸਾਡਾ ਰਾਹ ਰੋਕਣਾ, ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਾ ਕਰਨ ਦੇਣਾ, ਇਹ ਕਿੰਨਾ ਕੁ ਵਾਜਬ ਹੈਗਾ? ਔਰ ਉਹ ਖੁਦ ਨਿਰਣੇ ਕਰਨ ਵੀ ਉੱਥੇ ਲਾਅ ਐਂਡ ਆਰਡਰ the Ki position ਹੈਗੀ ਆ। ਅਸੀਂ ਤਾਂ ਚਾਹੁੰਦੇ ਆ ਵੀ ਜੇ ਹਰਿਆਣੇ ਆ ਰਹੇ ਆ ਤੇ ਹਰਿਆਣੇ ਦੇ ਬਾਰਡਰਾਂ ਤੇ ਵੀ ਆਉਣ। ਤਾਂ ਜਿਹੜਾ ਉਹਨਾਂ ਦਾ ਫੈਸਲਾ ਸੀਗਾ 70,000 ਅਰਧ ਸੈਨਿਕ ਫੋਰਸ ਲਾ ਕੇ ਉਹਨੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਸੀ, ਉਹਦੇ ਬਾਰੇ ਵੀ ਫੈਸਲਾ ਕਰਨ ਵੀ ਉਹ ਅੱਜ ਕੀ ਵਿਚਾਰ ਰੱਖਦੇ ਉਹਨਾਂ ਬਾਰੇ। ਔਰ ਜਿਵੇਂ ਹਰਿਆਣੇ ਦੇ ਵਿੱਚ ਕੱਲ ਜੀਂਦ ਦੇ ਵਿੱਚ ਵੱਡੀ ਮਹਾ ਰੈਲੀ ਹੈਗੀ ਆ, ਤਾਂ ਅਸੀਂ ਅੱਜ ਮਾਧਿਅਮ ਨਾਲ ਤੁਹਾਡੇ ਮਾਧਿਅਮ ਨਾਲ ਕਹਾਂਗੇ ਵੀ ਦੇਖ ਲਵੇ ਸਰਕਾਰ ਵੀ ਕਿਸਾਨ ਕਿੰਨਾ ਦੇ ਨਾਲ ਆ। ਰਵਨੀਤ ਬਿੱਟੂ ਜੀ ਕਹਿੰਦੇ ਹੁੰਦੇ ਵੀ ਕੁਛ ਕੀ ਕਿਸਾਨ ਆ ਨਾ, ਤਾਂ ਮੈਂ ਕਹਿੰਦਾ ਜੀਂਦ ਆ ਜਿਓ, ਕੱਲ ਤੁਹਾਨੂੰ ਦਿਖਾ ਲਾਂਗੇ ਵੀ ਕਿੰਨੇ ਕਿਸਾਨ ਆ ਸਾਡੇ ਨਾਲ, ਹਰਿਆਣੇ ਦੇ ਹੀ ਹੋਣਗੇ। ਇਹ ਤੋਂ ਅਗਾਂਹ 22 ਨੂੰ ਅਸੀਂ ਪਿਪਲੀ ਕੁਰੂਕਸ਼ੇਤਰ ਵਿੱਚ ਹੀ ਕਰ ਰਹੇ ਪ੍ਰੋਗਰਾਮ, ਆਪਣੀ ਦੂਜੀ ਮਹਾਪੰਚਾਇਤ ਕਰ ਰਹੇ ਹਾਂ 22 ਸਤੰਬਰ ਨੂੰ, ਉੱਥੇ ਦੇਖ ਲਿਓ ਵੀ ਕਿਸਾਨ ਕਿੰਨਾ ਦੇ ਨਾਲ ਹੈਗੇ ਆ।